Punjab ਦੇ ਮੁੱਖ ਮੰਤਰੀ ਵੱਲੋਂ ਆਮ ਲੋਕਾਂ ਦੀ ਸਹੂਲਤ ਲਈ ਸ਼ਨੀਵਾਰ ਨੂੰ ਵੀ ਤਹਿਸੀਲ ਦਫ਼ਤਰਾਂ ਨੂੰ ਕੰਮ ਕਰਨ ਦੇ ਹੁਕਮ ਜਾਰੀ ਕੀਤੇ ਸਨ ਤੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਦੇ ਇੰਤਕਾਲ ਨਹੀਂ ਹੋਏ, ਉਹ ਇੰਤਕਾਲ ਕਰਵਾ ਸਕਣਗੇ, ਨਾਲ ਹੀ ਪਟਵਾਰੀਆਂ ਨਾਲ ਸੰਬੰਧਿਤ ਕੰਮ ਹੋਣਗੇ। ਪਰ ਇਸ ਦੇ ਉਲਟ ਲੱਗਦਾ ਕਿ ਬਟਾਲਾ ਤਹਿਸੀਲ ਦੇ ਅਧਿਕਾਰੀ ਤੱਕ ਇਹ ਹੁਕਮ ਨਹੀਂ ਪਹੁੰਚੇ, ਤਦ ਹੀ 11:30 ਤੱਕ ਅਧਿਕਾਰੀ ਆਪਣੇ ਦਫ਼ਤਰਾਂ ਵਿੱਚ ਨਹੀਂ ਪਹੁੰਚੇ। ਦੂਸਰੇ ਪਾਸੇ ਲੋਕ ਆਪਣੇ ਸਮੇਂ ਨਾਲ ਤਹਿਸੀਲ ਦਫ਼ਤਰ ਕੰਮ ਕਰਾਉਣ ਆ ਗਏ ਸਨ। ਲੋਕਾਂ ਨੇ ਕਿਹਾ ਕਿ 11 ਤੋਂ ਵੱਧ ਸਮਾਂ ਹੋ ਗਿਆ, ਪਰ ਕੋਈ ਵੀ ਅਫਸਰ ਆਪਣੀ ਕੁਰਸੀ ਤੇ ਨਹੀਂ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਸਰ, ਸੀਐਮ ਸਾਹਿਬ ਦਾ ਹੁਕਮ ਸੀ ਕਿ ਸ਼ਨੀਵਾਰ ਜਿਹੜਾ ਵਾ 6 ਤਰੀਕ ਨੂੰ ਰੋਜ਼ਾਨਾ ਦੀ ਤਰ੍ਹਾਂ ਦਫ਼ਤਰ ਖੁੱਲ੍ਹਣਗੇ, ਪਰ ਲੋਕ ਟਾਈਮ ਨਾਲ ਆ ਗਏ। ਜਦੋਂ 11:30, 11:45 ਵੀ ਹੋ ਗਏ, ਉਦੋਂ ਤੱਕ ਵੀ ਜਿਹੜੇ ਉੱਚ ਅਧਿਕਾਰੀ ਸੀ ਉਹ ਨਹੀਂ ਪਹੁੰਚੇ।
ਇਸ ਤਰ੍ਹਾਂ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ ਕਿ ਆਪਾਂ ਅੱਜ ਸੈਚਰਡੇ ਨੂੰ ਜਿਹੜੇ ਵੀ ਆਪਣੇ ਮਿਊਟੇਸ਼ਨਸ ਨੇ, ਪੈਂਡਿੰਗ ਨੇ ਸਰਕਾਰ ਵੱਲੋਂ ਜਿਹੜੀਆਂ, ਅੱਜ ਮੁਹਿੰਮ ਚਲਾਈ ਜਾਣੀ ਸੀ ਕਿ ਜਿਹੜੀ ਮਿਊਟੇਸ਼ਨਸ ਆਪਾਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਜਿਹੜੇ ਕਲੀਅਰ ਕਰੀਏ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਥੋੜ੍ਹਾ ਲੇਟ ਹੋਇਆ ਵਾ, ਸਰਦੀ ਨੂੰ ਰੱਖਦੇ ਹੋਏ, ਵੇਖਦੇ ਹੋਏ, ਐਂਡ ਅਸੀਂ ਟਾਈਮ ਹੀ ਲੋਕਾਂ ਨੂੰ 10:30, 11 ਵਜੇ ਦਾ ਦਿੱਤਾ ਸੀ ਕਿ ਆਪਾਂ ਲੋਕਾਂ ਨੇ ਦੂਰੋਂ ਦੂਰੋਂ ਆਉਣਾ ਹੁੰਦਾ ਵਾ ਤੇ ਉਹਦੇ ਤਹਿਤ ਲੋਕੀ ਜਿਨ੍ਹਾਂ ਦਾ ਨਿਪਟਾਰਾ ਇੰਤਕਾਲਾਂ ਦਾ ਹੋਣਾ ਵਾ, ਕੱਲ੍ਹ ਅਸੀਂ ਕੁਛ ਕੱਲ੍ਹ ਹੀ ਸੈਂਸਿਟਾਈਜ਼ ਕਰ ਲਏ ਸੀ ਵਿਲੇਜਿਸ ਤੇ ਅੱਜ ਅਸੀਂ ਟਾਈਮ ਹੀ 10:30, 11 ਵਜੇ ਦਾ ਲੋਕਾਂ ਨੂੰ ਦਿੱਤਾ ਸੀ, ਸੋ that ਸਰਦੀ ਨੂੰ ਵੇਖਦੇ ਹੋਏ ਅਸੀਂ ਹੁਣ ਸ਼ਾਮੀ 5-6 ਵਜੇ ਤੱਕ ਸਾਰੇ ਇੱਥੇ ਸਿਟਿੰਗ ਨੇ ਸਾਡੇ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨ ਐਂਡ ਸਾਰੇ ਅਸੀਂ ਜਿਹੜੇ ਵੀ ਮਿਊਟੇਸ਼ਨ ਦੀ ਪੈਂਡੈਂਸੀ ਅਸੀਂ ਪੂਰੇ ਪੰਜਾਬ 'ਚ ਜਿਹੜੀਆਂ ਮੈਸੇਜਿਸ ਆ ਰਹੇ ਨੇ, ਬਹੁਤ ਵਧੀਆ ਮੁਹਿੰਮ ਨੂੰ ਮਿਲਿਆ ਵਾ ਹੁਲਾਰਾ। ਐਂਡ ਅਸੀਂ ਆਪਣੀ ਤਹਿਸੀਲ ਬਟਾਲਾ ਦੇ ਵੀ ਜਿੰਨੇ ਵੀ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਅਸੀਂ ਕੱਲ੍ਹ ਮੁਸ਼ਤਰੀ ਮੁਨਾਦੀ ਵੀ ਕਰਾਈ ਸੀ ਕਿ ਸਵੇਰੇ ਆਪਣਾ 10-11 ਵਜੇ ਪਹੁੰਚਣ। ਐਂਡ ਅਸੀਂ ਹੁਣ ਲਾਸਟ 1 ਆਵਰ 45 ਮਿੰਟਸ ਤੋਂ ਬੜਾ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਐਂਡ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੂੰ ਅੱਜ ਛੁੱਟੀ ਵਾਲੇ ਦਿਨ ਅਸੀਂ ਵੀ ਆਪਣਾ ਟਾਈਮ ਕੱਢ ਕੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਦੇ ਮਿਊਟੇਸ਼ਨਸ ਜਿਹੜੇ ਅਸੀਂ ਸੈਂਕਸ਼ਨ ਕਰ ਰਹੇ ਹਾਂ।
ਵਿਜੇ ਕੁਮਾਰ।
ਵਿਜੇ ਜੀ, ਕਿੱਥੋਂ ਆਏ?
ਇੱਥੋਂ ਹੀ ਆਏ, ਅਰਬਨ ਅਸਟੇਟ ਤੋਂ ਹੀ।
ਅੱਛਾ, ਕੀ ਕਰਨ ਆਏ?
ਇੰਤਕਾਲ ਚੜ੍ਹਾਉਣ ਆਏ ਜੀ। ਅਜੇ ਪਟਵਾਰੀ ਨਹੀਂ ਕੋਈ ਆਇਆ ਤੇ ਇੰਤਕਾਲ ਕਿੱਥੋਂ ਚੜ੍ਹਨਾ?
ਤਹਿਸੀਲਦਾਰ ਆ ਗਏ?
ਤਹਿਸੀਲਦਾਰ ਹੀ, ਬਾਕੀ ਤਾਂ ਪਤਾ ਨਹੀਂ, ਪਟਵਾਰੀ ਤੋਂ ਪੁੱਛਿਆ ਇਹਨਾਂ ਨੂੰ, ਕਹਿੰਦੇ ਪਟਵਾਰੀ ਸਾਹਿਬ ਨੂੰ ਮਿਲੋ।
ਕੀ ਟਾਈਮ ਹੋ ਗਿਆ?
ਘੜੀ 12 ਵੱਜ ਗਏ, 11:30, 11:45। ਤੇ 100% ਆਉਣਾ ਚਾਹੀਦਾ। ਜੇ ਭਗਵੰਤ ਮਾਨ ਸਰਕਾਰ ਨੇ ਇੰਨੀ ਗੱਲ ਕੀਤੀ ਹੈ ਕਿ ਛੁੱਟੀ ਵਾਲੇ ਦਿਨ ਵੀ ਸਾਰੇ ਕੰਮ ਹੋਣਗੇ, ਤੇ 12 ਵੱਜ ਗਏ, ਅਜੇ ਤੱਕ ਤੇ ਪਟਵਾਰੀ ਸਾਹਿਬ ਆਏ ਨਹੀਂ।
ਅਜੇ ਤੱਕ ਤੇ ਆਏ ਨਹੀਂ ਹੈ।
ਕੀ ਨਾਮ ਤੁਹਾਡਾ?
ਨਰਿੰਦਰ ਕੌਰ।
ਕੀ ਕਰਨਾ ਹੈ ਇੱਥੇ?
ਇੰਤਕਾਲ ਕਰਾਉਣੀ ਜੇ।
ਤੇ ਕਿੰਨੇ ਵਜੇ ਆਏ ਜੀ?
10:30 ਦੇ।
ਤੇ ਹੁਣ ਕੀ ਟਾਈਮ ਹੋ ਗਿਆ?
11:30 ਹੁੰਦੀ ਹੋਣੀ, 11, 11:30, 12 ਦਾ ਟਾਈਮ ਹੋਣਾ ਹੀ ਹੈ।
ਤੇ ਕਿਹੜਾ ਕਿਹੜਾ ਅਫਸਰ ਆਇਆ?
ਸਾਨੂੰ ਤਾਂ ਕੋਈ ਨਹੀਂ ਮਿਲਿਆ ਭਾਜੀ, ਅਸੀਂ ਤਾਂ ਇੱਥੇ ਬੈਠੇ ਹੋਏ ਆ ਜੇ। ਨਹੀਂ ਅਜੇ।
ਕੀ ਸਮਝਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਹੁਕਮ ਦਿੱਤੇ, ਉਹਨਾਂ ਦਾ ਅਮਲ ਹੋ ਰਿਹਾ?
ਪਤਾ ਨਹੀਂ ਜੀ ਭਾਜੀ, ਹੁਣ ਹੋਊਗਾ ਤਾਂ ਪਤਾ ਲੱਗੇਗਾ, ਹਨਾ? ਅਜੇ ਤਾਂ ਕਰਨਗੇ ਤਾਂ ਫੇਰ ਹੀ ਪਤਾ ਲੱਗਣਾ ਸਾਨੂੰ, ਅਜੇ ਤਾਂ ਕੁਝ ਨਹੀਂ ਹੈ। ਹਾਂਜੀ।
ਕੀ ਨਾਂ ਜੀ?
ਸ਼ਾਂਤੀ।
ਕੀ ਕਰਨਾ ਹੈ ਇੱਥੇ?
ਮੈਂ ਇੰਤਕਾਲ ਚੜਾਉਣੀ ਆ।
ਤੇ ਹੋ ਗਿਆ ਇੰਤਕਾਲ?
ਨਹੀਂ, ਆਏ ਨਹੀਂ ਕੋਈ ਹਲੇ।
ਕੀ ਕਹਿੰਦੇ?
ਹਲੇ ਕੋਈ ਵੀ ਸਾਨੂੰ ਪਤਾ ਪਤਾ ਨਹੀਂ, ਬੈਠੇ ਆ ਹਲੇ ਤੇ।
ਕੀ ਟਾਈਮ ਹੋ ਗਿਆ ਤੁਹਾਡੇ ਕੋਲ?
ਟਾਈਮ ਹੋ ਗਿਆ 11:30 ਵਜੇ, 11, 11:30 ਹੋ ਗਏ ਹੋਣੇ ਮੇਰੇ ਹਿਸਾਬ ਨਾਲ, ਜ਼ਿਆਦਾ ਹੀ ਹੋ ਗਿਆ ਹੋਣਾ, ਭਾਵੇਂ 11:45 ਹੋ ਗਏ ਹੋਣੇ।
ਤੇ ਕੋਈ ਵੀ ਨਹੀਂ ਆਇਆ?
ਹਲੇ ਕੋਈ ਨਹੀਂ, ਉਹ 11:30 ਹੋ ਗਏ ਹੋਣੇ, ਹਾਂ। ਕੋਈ ਸਾਨੂੰ ਮਿਲਿਆ ਹੀ ਕੋਈ ਨਹੀਂ ਤੇ ਫਿਰ ਇੱਥੇ ਬੈਠੇ ਰਮਾਨ ਦੇ ਨਾਲ।
ਕੋਈ ਵੀ ਨਹੀਂ ਆਇਆ। ਕੀ ਕਹਿੰਦੇ?
ਸੁਰਿੰਦਰ ਸਿੰਘ ਜੀ।
ਕਿੱਥੋਂ ਆਏ ਜੀ?
ਫੈਜ਼ਾਬਾਦ ਤੋਂ ਜੀ।
ਜਿਹੜਾ ਪੰਜਾਬ ਸਰਕਾਰ ਨੇ ਹੁਕਮ ਦਿੱਤੇ ਵੀ ਸ਼ਨੀਵਾਰ ਵੀ ਕੰਮ ਹੋਣਗੇ, ਜਿਹੜੇ ਕੰਮ ਅੜੇ ਦੇ ਨੇ, ਕਿੰਨਾ ਕੁ ਠੀਕ ਫੈਸਲਾ?
ਹਾਂਜੀ ਹਾਂਜੀ। ਕੰਮ ਠੀਕ ਹੈ ਜੀ, ਜੇ ਟਾਈਮ ਸਿਰ ਪਹੁੰਚ ਕੇ ਆ ਕੇ ਕੰਮ ਕਰਨ ਤੇ ਫਿਰ ਤਾਂ ਠੀਕ ਹੈ, ਤੇ ਜੇ ਲੋਕ ਆ ਕੇ ਖੱਜਲ ਖਰਾਬ ਹੋਣ ਤੇ ਫਿਰ ਕੰਮ ਚੰਗਾ ਵੀ ਨਹੀਂਗਾ।
ਤੁਸੀਂ ਕਿੰਨੇ ਵਜੇ ਆਏ ਸੀ?
ਅਸੀਂ ਸਵੇਰ ਦੇ ਆਏ ਆ ਇੱਥੇ, 10:30 ਵਜੇ ਦੇ ਆਏ ਜੀ।
ਹੁਣ ਕੀ ਟਾਈਮ ਹੋ ਗਿਆ?
ਹੁਣ ਕਿੰਨਾ, 11:30 ਟਾਈਮ ਹੋ ਗਿਆ ਜੀ।
ਤੇ ਕਿਹੜਾ ਕਿਹੜਾ ਅਫਸਰ ਆ ਗਿਆ?
ਅਫਸਰ ਅਜੇ ਤੱਕ ਦੇ ਪਟਵਾਰੀ ਸਾਹਿਬ ਹੀ ਆਏ ਆ, ਅਜੇ ਹੋਰ ਵਕਤ ਕੋਈ ਆਇਆ ਨਹੀਂਗਾ।
ਕੰਮ ਹੋ ਗਿਆ ਕਿ ਤੁਹਾਡਾ?
ਨਹੀਂ, ਕੰਮ ਨਹੀਂ ਅਜੇ ਤੱਕ ਹੋਇਆ ਜੀ।
ਕੀ ਕਹਿੰਦੇ?
ਅਜੇ ਕੋਈ ਪਤਾ ਨਹੀਂ ਲੱਗਣ ਡਿਆ ਵੀ ਕਦੋਂ ਉਹਨਾਂ ਨੇ ਆਉਣਾ, ਕਦੋਂ ਨਹੀਂ ਆਉਣਾ, ਉਹਦਾ ਕੋਈ ਟਾਈਮ ਹੀ ਨਹੀਂ।
ਕੀ ਫਾਇਦਾ ਫਿਰ ਮੁੱਖ ਮੰਤਰੀ ਦੇ ਕਹਿਣ ਦਾ?
ਮੁੱਖ ਮੰਤਰੀ ਤੇ ਆਪਣੇ ਤੋਂ ਤਾਂ ਕਹਿਣ ਡਿਆ ਨਾ ਕੋਈ ਕੰਮ ਕਰੋ, ਤੇ ਜੇ ਟਾਈਮ ਸਿਰ ਅਫਸਰ ਹੀ ਨਾ ਆਉਣ ਤੇ ਫਿਰ ਕੰਮ ਆਉਣ ਦਾ ਕੋਈ ਫਾਇਦਾ ਨਹੀਂਗਾ ਕੰਮ ਕਰਾਉਣ ਦਾ। ਹਾਂਜੀ, ਸਾਨੂੰ ਤਾਂ ਹੀ ਆ ਨਾ ਫਾਇਦਾ ਜੇ ਕੰਮ ਟਾਈਮ ਸਾਡਾ ਕੰਮ ਸਿਰ, ਸਮੇਂ ਸਿਰ ਕੰਮ ਹੋ ਜੇ।